ਮੁੰਡੇ ਨੂੰ ਅਮਨਪ੍ਰੀਤ ਹੈ ਜੀ। ਇਹ ਪ੍ਰੋਗਰਾਮ ਦੇਖਿਆ ਪਹਿਲਾਂ ਗੁਰਦੁਆਰੇ 'ਤੇ ਜੀ। ਪਹਿਲਾਂ ਉੱਥੇ ਇਹਨੂੰ ਕੁੱਟਿਆ 20-25 ਜਣਿਆਂ ਨੇ, ਤੇ ਮੁੜ ਕੇ ਆ ਹੁਣ ਮਹੀਨਾ ਹੋ ਗਿਆ ਬਲਚੌਰ ਨਹੀਂ 20-25 ਨੇ ਫੇਰ ਘੇਰ ਕੇ, ਮੇਰਾ ਭਰਾ ਸੀਗਾ ਇੱਕ ਮੇਰਾ ਮੁੰਡਾ ਹੈਗਾ, ਇਹ ਦੋਵੇਂ ਘੇਰ ਕੇ ਕੁੱਟੇ ਨਹੀਂ ਆ। ਮੁੜ ਕੇ ਅੱਜ ਤੀ ਇਹ ਫੇਰ ਹੋ ਗਈ ਜੀ, ਇਕੱਲਾ ਘੇਰਿਆ, ਕੰਮ ਦੇਖਣ ਜਾਂਦਾ, ਆਪਣੀ ਮਾਸੀ ਕੋਲ ਰਹਿੰਦਾ ਕਿਤੇ Nawanshahr. ਇੱਥੇ ਰਹਿੰਦੇ ਨੇ, ਮਹੀਨਾ ਹੋ ਗਿਆ ਜੀ ਇਹਨੂੰ। ਪਹਿਲਾਂ ਤਾਂ ਮਿਸਤਰੀ ਨਾਲ ਲੱਗੇ ਹੋਏ, ਰਾਜ ਮਿਸਤਰੀ ਨਾਲ ਜੀ। ਹਾਂਜੀ, ਆ ਲੜਾਈ ਕਰਕੇ ਮੈਂ ਕਿਹਾ ਚੱਲ ਲੱਕੜੀ ਦਾ ਮੂੰਹ ਕਾਲਾ, ਆਪਣਾ ਮਾਸੀ ਕੋਲ ਰਹਿਣਾ ਆਪਾਂ ਸਾਈਡ ਪਰ, ਕਾਹਨੂੰ ਵਾਧਾ ਵਾਧਾ ਵਧਾਉਣਾ ਹੈ। ਇਸੇ ਕਰਕੇ ਹੁਣ ਅੱਜ ਦੇਖ ਲਓ ਉੱਥੇ ਘੇਰ ਕੇ ਫੇਰ ਕੁੱਟਤਾ। ਉਹ ਮੇਰੇ ਕੋਲ ਹੋਣੇ 15-20 ਜਣੇ, 20-25 ਜਣੇ ਬਲਚੌਰ ਸੀਗੇ ਜਾਂ ਕੁੱਟਿਆ ਸੀਗਾ। ਹਾਂਜੀ ਹਾਂਜੀ, ਪੁਲਿਸ ਆਈ, ਬਿਆਨ ਲੈਂਦੇ ਜੀ ਮੁੰਡੇ ਦੇ। ਪਰ ਦੇਖੋ ਯਾਰ ਤਾਂ ਅੰਦਰ ਹੀ ਹੈ, ਬਿਆਨ ਲੈਂਦੇ ਦੇਖੋ
ਸਾਨੂੰ ਪਿੰਡ 'ਚ ਨਹੀਂ ਰਹਿਣ ਦਿੰਦੇ, ਕਹਿੰਦੇ ਪਿੰਡ 'ਚ ਨਹੀਂ ਰਹਿਣ ਦੇਣਾ ਤੁਹਾਨੂੰ। ਸਾਡਾ ਕੋਈ ਸਾਥ ਨਹੀਂ ਦਿੰਦਾ, ਕੋਈ ਵੀ ਨਹੀਂ ਪਿੰਡ ਵਿੱਚ ਸਾਡਾ ਸਾਥ ਦਿੰਦਾ। ਮੇਰਾ ਪੁੱਤ ਅੱਜ ਫੇਰ ਵੱਢ ਦਿੱਤਾ। ਅੱਗੇ ਵੀ ਦੋ ਵਾਰੀ।
ਦੋਏ ਮੁੰਡੇ ਦੋਏ ਇੱਥੇ ਸ਼ਹਿਰੇ ਛੱਡੇ ਹੋ।
ਦੋਏ ਮੇਰੇ ਮੁੰਡੇ ਦੋਏ ਨਵੇਂ ਸ਼ਹਿਰ 'ਚ ਰਹਿੰਦੇ ਆ, ਲੁਕਦੇ ਛਿਪਦੇ ਫਿਰਦੇ ਸੀਗੇ, ਫੇਰ ਵੀ ਛੱਡੇ ਨਹੀਂ ਉਹਨਾਂ ਨੇ ਆ ਕੇ ਇੱਥੇ। ਨਹੀਂ, ਕੋਈ ਲਾਗ ਡਾਟ ਨਹੀਂ ਹੈਗੀ ਸਾਡੀ
ਨਹੀਂ ਜੀ, ਕੋਈ ਲਾਗ ਡਾਟ ਨਹੀਂ ਜੀ ਹੈਗੀ।
ਅੱਛਾ ਜੀ।
ਕਿਸੇ ਨਾਲ ਵੀ।
ਉਹ ਕਿਸੇ ਮੁੰਡੇ ਨੇ ਜੀ ਟਰੈਕਟਰ 'ਤੇ ਆਉਂਦੇ ਕਿ ਪ੍ਰੋਗਰਾਮ ਦੇਖ ਕੇ ਕਿਸੇ ਦੇ, ਸਾਨੂੰ ਹੁਣ ਕਿਆ ਪਤਾ ਕਿਸੇ ਦੇ ਮੁੰਡੇ ਨਿਆਣੇ ਨੇ ਕਿਆ ਚਾਹੀਦਾ, ਉਹ ਮੁੰਡੇ ਨੂੰ ਕੁੱਟਦੇ ਕੁੱਟਦੇ ਉਹਨੂੰ ਛੱਡ ਕੇ ਮੇਰੇ ਮੁੰਡੇ ਨੂੰ ਕੁੱਟਣ ਲੱਗ ਪਿਆ।
ਹੂੰ।
ਮੇਰਾ ਤਾਂ ਮੁੰਡਾ ਤੂੰ ਵੀਡੀਓ ਦਿਖਾ ਦਿੰਦਾ ਤੁਹਾਨੂੰ, ਥੱਲੇ ਨੂੰ ਹੱਥ ਕਰਕੇ ਖੜਾ, ਬੋਲਦਾ ਵੀ ਨਹੀਂ, ਹੱਥ ਵੀ ਨਹੀਂ ਚੱਕਿਆ ਮਾੜਾ ਵੀ, ਜਦ ਵੀ 15-20 ਨੇ ਕੁੱਟਿਆ।
ਹਾਂਜੀ, ਹਾਂ, ਮੇਰੇ ਅਮਨਪ੍ਰੀਤ ਹੈ।
ਕੀ ਨਾਮ ਹੈਗਾ ਤੁਹਾਡੇ ਪੋਤੇ ਦਾ ਜੀ? ਅੱਛਾ ਜੀ।
ਹਾਂਜੀ, ਇਹਨੂੰ 2-1.5 ਮਹੀਨਾ ਹੋ ਗਿਆ ਇੱਥੇ ਰਹਿੰਦੇ ਨੂੰ, ਆਪਣੀ ਮਾਸੀ ਕੋਲ ਰਹਿੰਦਾ। ਪਿੰਡ 'ਚ ਵੜਨ ਨਹੀਂ ਦਿੰਦੇ ਮੇਰੇ ਦੋਹਾਂ ਪੋਤਿਆਂ ਨੂੰ, ਕਹਿੰਦੇ ਇੱਥੇ ਮਾਰਨੇ ਵੱਢਣੇ। ਹੁਣ ਇੱਥੇ ਆ ਕੇ ਵੀ ਕੰਮ ਦਾ ਪਤਾ ਕਰਨ ਜਾਂਦਾ ਸੀਗਾ, ਮਗਰ ਤੇ ਜਾ ਕੇ ਉਹਨੇ ਇੱਥੇ ਬੈਂਕ ਦੇ ਮੂਹਰੇ ਢਾਇਆ ਕਿਤੇ। ਬੂਲੇ ਵਾਲਾ ਜੀ, ਬੰਦੇ ਵੀ ਸਾਡੇ ਬੂਲੇ ਵਾਲਿਆਂ ਨੇ ਵੱਢਿਆ।
ਅੱਛਾ ਜੀ। ਹੂੰ।
ਹਾਂਜੀ, ਇਹਦਾ ਪਿੱਛਾ ਕਰਦੇ ਆ। ਅੱਗੇ ਵੀ ਇੱਥੇ ਆਉਂਦੇ ਰਹੇ ਆ, ਇਹ ਜਾਂ ਨੱਠ ਭੱਜ ਕੇ ਲੁਕ ਜਾਂਦਾ ਤਾ, ਅੱਜ ਇਹਨਾਂ ਦੇ ਹੱਥ ਆ ਗਿਆ। ਇਹ ਲੜਿਆ ਨਾ ਸੀ, ਇਹਨੂੰ ਕੁੱਟਿਆ, ਜਿਹੜੀ ਵੀਡੀਓ ਤੁਹਾਨੂੰ ਦਿਖਾ ਲਈ ਪਹਿਲੀ, ਇਹਨੇ ਹੱਥ ਵੀ ਨਹੀਂ ਲਾਇਆ।
ਹੂੰ।
ਉਹਨੇ ਪਹਿਲਾਂ ਇੱਕ ਟਰੈਕਟਰ ਮੁੰਡਾ ਬੈਠਾ ਤਾਂ ਉਹਨੂੰ ਕੁੱਟਿਆ, ਉਹਨੂੰ ਛੱਡ ਕੇ ਇਹਨੇ ਖਰੇ ਕਹਿ ਦਿੱਤਾ ਵੀ ਛੱਡੋ ਜਾਣ ਦੋ ਯਾਰ, ਕਾਹਨੂੰ ਮਾਰਦੇ ਆ, ਇਹਨੂੰ ਫੜ ਲਿਆ।
ਹੂੰ।
ਉਹਦੇ ਕਿੰਨੇ 10-12 ਜਣੇ ਜਿਹੜੇ ਇਹਨੂੰ ਚੁੰਬੜੇ ਹੋਏ, ਇਹਦੇ ਸਾਰੇ ਕੱਪੜੇ ਪਾੜ ਤੇ ਪੈਂਟ ਵੀ ਲਾਹ ਤੀ। ਫਿਰ ਇੱਕ ਬਜ਼ੁਰਗ ਸੀਗਾ ਇਹਦਾ ਨੇੜੇ ਘਰ ਉਹਨਾਂ ਦਾ, ਉਹਨੂੰ ਫਿਰ ਉਹਨੇ ਹਾਕ ਮਾਰੀ, ਕਹਿੰਦਾ ਬੇਟੇ ਆ ਜਾ, ਠੰਡ ਸਿਆਲ ਸੀਗਾ, ਕਹਿੰਦਾ ਆ ਜਾ ਮੇਰਾ ਤੌਲੀਆ ਲੈ ਜਾ। ਉਹਨੇ ਆਪਣਾ ਤੌਲੀਆ ਦਿੱਤਾ ਤਾਂ ਉਹ ਤੇੜ ਲਾ ਕੇ ਘਰ ਨੂੰ ਆਇਆ। ਹਾਂਜੀ,
ਪੁਲਿਸ ਵਗੈਰਾ ਵੀ ਆਈ ਹੁਣ?
ਹੁਣ ਤਾਂ ਆਈ ਆ।
ਅੱਛਾ, ਕੀ ਕਹਿੰਦੇ ਪੁਲਿਸ ਵਾਲੇ ਹੁਣ?
ਹਾਂਜੀ, ਪਤਾ ਨਹੀਂ, ਮੈਂ ਬਾਹਰ ਆ ਗਈ ਸੀ, ਅੰਦਰ ਕਰਕੇ ਗਏ ਮੈਂ।
ਹੂੰ।
ਹਾਂਜੀ, ਮੈਂ ਬਾਹਰ ਆ ਗਈ ਸੀ।
ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ ਸਿਟੀ ਨਵਾਂ ਸ਼ਹਿਰ ਦੇ ਏਰੀਆ ਦੇ ਵਿੱਚ ਅੱਜ ਬੰਗਾ ਰੋਡ ਤੇ ਐਕਸਿਸ ਬੈਂਕ ਦੇ ਬਾਹਰ ਇੱਕ ਨੌਜਵਾਨ ਨੂੰ ਕੁਝ 10 ਜਾਣਿਆਂ ਨੇ ਡੰਡਿਆਂ ਦੇ ਨਾਲ ਘਾਇਲ ਕਰ ਦਿੱਤਾ। ਇਸ ਘਟਨਾ ਤੋਂ ਬਾਅਦ ਪੁਲਿਸ ਨੇ ਤੁਰੰਤ ਮੌਕੇ ਤੇ ਪਹੁੰਚ ਕੇ ਕਾਰਵਾਈ ਕੀਤੀ ਤੇ ਜ਼ਖਮੀ ਨੌਜਵਾਨ ਨੂੰ ਸਿਵਲ ਹਸਪੀਟਲ ਭਰਤੀ ਕਰਾਇਆ ਗਿਆ ਹੈ। ਉਸ ਨੂੰ ਡੰਡਿਆਂ ਦੇ ਨਾਲ ਕੁੱਟਿਆ ਗਿਆ ਤੇ ਇਸ ਦੀ ਵਜ੍ਹਾ ਰੰਜਿਸ਼ ਦੱਸੀ ਜਾ ਰਹੀ ਹੈ। ਮੌਕੇ ਦੀ ਤਹਿਕੀਕਾਤ ਤੋਂ ਤੇ ਵਿਕਟਿਮ ਤੋਂ ਪੁੱਛਤਾਛ ਕਰਨ ਤੋਂ ਬਾਅਦ ਇਹ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਦੋਵਾਂ ਧਿਰਾਂ ਦੀ ਆਪਸ ਦੇ ਵਿੱਚ ਪਹਿਲੇ ਦੀ ਰੰਜਿਸ਼ ਚੱਲਦੀ ਆ ਰਹੀ ਹੈ ਤੇ ਜਿਸ ਨੌਜਵਾਨ ਨੂੰ ਅੱਜ ਕੁੱਟਿਆ ਗਿਆ ਹੈ, ਇਸ ਦੇ ਖਿਲਾਫ ਥਾਣਾ ਸਿਟੀ ਬਲਾਚੌਰ ਦੇ ਵਿੱਚ 326, 323, 341 ਤੇ 148 49 ਦੇ ਤਹਿਤ ਮੁਕੱਦਮਾ ਦਰਜ ਹੈ। ਇਹਨਾਂ ਦੀ 3 ਮਹੀਨੇ ਤੋਂ ਦੋਹਾਂ ਧਿਰਾਂ ਦੀ ਰੰਜਿਸ਼ਬਾਜ਼ੀ ਤੇ ਲੜਾਈ ਝਗੜੇ ਚੱਲਦੇ ਆ ਰਹੇ ਹਨ ਤੇ ਅੱਜ ਇਸ ਨੌਜਵਾਨ ਨੂੰ ਇਕੱਲਾ ਦੇਖ ਕੇ ਦੂਸਰੀ ਧਿਰ ਨੇ ਇਸ ਨੂੰ ਮੌਕੇ ਤੇ ਹਮਲਾ ਕਰ ਦਿੱਤਾ। ਪੁਲਿਸ ਵੱਲੋਂ ਕੇਸ ਰਜਿਸਟਰ ਕਰ ਲਿਆ ਗਿਆ ਹੈ ਤੇ ਇਹਨਾਂ ਦੇ ਰੇਡ ਕਰਕੇ ਇਹਨਾਂ ਨੂੰ ਅੱਜ ਜਲਦ ਤੋਂ ਜਲਦ ਰਾਉਂਡ ਅਪ ਕੀਤਾ ਜਾਏਗਾ।
ਹਾਂਜੀ ਸਰ, ਜੋ ਬੰਗਾ ਰੋਡ ਤੇ ਝਗੜਾ ਹੋਇਆ, ਉਹ ਤੇ ਕੀ ਕਾਰਵਾਈ ਹੋ ਰਹੀ ਹੈ ਹੁਣ?
ਉਹ ਜਿਹੜੀ ਸਾਨੂੰ ਇਨਫੋਰਮੇਸ਼ਨ ਆਈ ਸੀ ਲੜਾਈ ਝਗੜੇ ਦੀ, ਅਸੀਂ ਮੌਕੇ ਤੇ ਪੁੱਜੇ। ਉਹਨੂੰ ਪਹਿਲਾਂ ਬੰਦੇ ਭੱਜ ਗਏ ਸੀਗੇ ਤੇ ਉਹਨੂੰ ਦਾਖਲ ਕਰਾਇਆ ਪੀਸੀਆਰ ਨੇ, ਸਿਵਲ ਹਸਪਤਾਲ ਦੇ ਵਿੱਚ ਮੁੰਡਾ ਦਾਖਲ ਹੈ ਤੇ ਉਹਦੀ ਐਮਐਲਆਰ ਵਗੈਰਾ ਜੋ ਡਾਕਟਰੀ ਰਿਪੋਰਟ ਹੋਊਗੀ, ਉਹਦੇ ਬਿਆਨ ਲੈ ਕੇ ਜਿਵੇਂ ਜੋ ਵੀ ਬਿਆਨਾਂ ਦੇ ਵਿੱਚ ਆਧਾਰ ਤੇ ਜੋ ਕਾਰਵਾਈ ਹੋਊਗੀ, ਪਰਚਾ
ਸਰ, ਇਹਨਾਂ ਦੀ ਲੜਾਈ ਦਾ ਕਾਰਨਾਂ ਦਾ ਪਤਾ ਲੱਗ ਸਕਿਆ ਅਜੇ ਤੱਕ, ਕੀ ਵਜ੍ਹਾ ਕੀ ਸੀ?
ਵਜ੍ਹਾ ਕਿ ਇਹਨਾਂ ਦੀ ਪੁਰਾਣੀ ਰੰਜਿਸ਼ ਹੈ ਕੋਈ, ਪਹਿਲਾਂ ਵੀ ਕੋਈ ਮੁਕੱਦਮੇ ਦਰਜ ਨੇ ਆਪਸ 'ਚ। ਇਹ ਬੁੱਲੇਵਾਲ ਪਿੰਡ ਦੇ ਰਹਿਣ ਵਾਲੇ ਨੇ ਬੰਦੇ।
ਠੀਕ ਹੈ।
ਤੇ ਇਹ ਇੱਥੇ ਕਿਤੇ ਇਹਨਾਂ ਦੀ ਕੁੱਟਮਾਰ ਹੋਈ ਹੈ। ਪਹਿਲਾਂ ਵੀ ਮੁਕੱਦਮਾ ਦਰਜ ਹੈ।
ਤੇ ਹੁਣ ਤੱਕ ਕੀ ਕਾਰਵਾਈ ਕਰ ਰਹੇ ਹੁਣ?
ਕੋਈ ਕਾਰਵਾਈ ਕਰ ਰਿਹਾ, ਜੋ ਬਿਆਨ ਲਿਖਾਵਾਂਗੇ ਉਹਦੇ ਮੁਤਾਬਕ ਕਾਰਵਾਈ ਕਰ ਦਾਂਗੇ, ਆਪੇ ਰਜਿਸਟਰ ਕਰਾਂਗੇ।
ਠੀਕ ਹੈ ਸਰ।
ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। 9876379499 ਤੇ ਫੋਨ ਕਰੋ। 9876379499 ਤੇ ਫੋਨ ਕਰੋ। ਲਾ ਇਲਾਜ ਹਰ ਗੁਪਤ ਬਿਮਾਰੀ ਦਾ ਇਲਾਜ ਕਰਵਾਉਣ ਦੇ ਲਈ 9876379499, 9876379499 ਤੇ ਫੋਨ ਕਰੋ।